ਪੈਰਾ ਦੇਾਂਗੇ ਠੋਕੇ ਹੁਣ ਸਾਰੇ ਕਹਿਣਗੇ ਵੀ ਇੱਕ ਹੀ ਹੋ ਗਿਆ ਨੈਣ ਸੇ ਪਾਣੇ ਦੀ ਸਾਈਡ ਲੈ ਗਈ ਬਿਲਕੁਲ ਜੀ ਲੈਣੀ ਚਾਹੀਦੀ ਹੈ ਜੀ ਪੰਜਾਬ ਦਾ ਮੁੰਡਾ ਹੈ ਪੰਜਾਬ ਦਾ ਪੁੱਤ ਹੈ ਸਾਈਡ ਲੈ ਨਹੀਂ ਪੰਦੀ ਆ ਬਿਲਕੁਲ ਬੰਦੀ ਆ ਸੋ ਪਾਣਾ ਸਿੱਧੂ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਸੋ ਇੱਕ ਐਸਾ ਡਾਇਲੋਗ ਆ ਜੋ ਕਿਸੇ ਤੇ ਵੀ ਚਪਕਾ ਦਿੰਦੇ ਆ ਦੀਪ ਸਿੰਘ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਫਲਾਨੇ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਬਲੈਕਮੇਲਰ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕ ਠੋਕ ਠੋਕੇ ਸੋ ਹਾਂਜੀ ਸਿਮਰਜੀਤ ਮਾਨ ਕਹਿੰਦੇ ਜਿੱਥੇ ਉਹਨਾਂ ਨੇ ਕੱਟ ਕੀਤਾ ਸੀ ਲੱਖੇ ਸਧਾਣੇ ਦੇ ਕੌਣ ਪਹੁੰਚੇ ਉੱਥੇ ਸਿਮਰਜੀਤ ਮਾਨ ਡਾਵਾ ਡੋਲ ਜਿਹਦੇ ਲੱਤਾਂ ਤੇ ਆਪਣਾ ਬੈਲੈਂਸ ਨਹੀਂ ਬਣਦਾ ਤੁਰਦਾ ਤੁਰਦਾ ਹੋ ਬੁੜਾ ਆਪ ਇਧਰ ਕਦੀ ਕੰਧਾ ਚ ਵੱਜਦਾ ਕਦੀ ਮਾਈਕ ਦੇ ਉੱਪਰ ਜੋ ਡਿੱਗਦਾ ਉਹ ਮਾਈਕ ਉਹਦੇ ਮੂੰਹ 'ਚ ਵੜ ਜਾਂਦਾ ਉਹ ਅਸਮਰਜੀਤ ਮਾਣ ਜਿਹੜਾ ਸਭ ਤੋਂ ਵੱਡਾ ਬਲੈਕ ਯਾਰ ਖਾਲਸਤਾਨੀ ਬਲੈਕ ਯਾਰ ਜਿਹਨੇ 5-5 ਲੱਖ ਰੁਪਏ ਲਿੱਤੇ ਸੀ ਲੈਟਰ ਦੇਣ ਦਾ ਲੋਕਾਂ ਨੂੰ ਬਾਹਰ ਭੇਜਣ ਦਾ ਇਹ ਤਾਂ ਸਭ ਰਮਡੇ ਖਲਾਸਾ ਹੋ ਗਿਆ ਕੌਣ ਆਉ ਬਲੈਕ ਯਾਰ ਅਸਮਰਜੀਤ ਮਾਣ ਪਾ ਨਾ ਸਿੱਧੂ ਤੇਰੀ ਸੋਚ ਤੇ ਬਲੈਕ ਯਾਰ ਨੂੰ ਦਵਾਂਗੇ ਪੈਰਾ ਠੋਕੇ ਉਸ ਤੋਂ ਬਾਅਦ ਆ ਗਿਆ ਜੀ ਲੱਖਾ ਸਦਾਣਾ ਲੱਖਾ ਸਦਾਣਾ ਕੌਣ ਬਲੈਕ ਯਾਰ ਸਾਰੇ ਬਲੈਕ ਇਕੱਠੇ ਹੋਏ ਸੀ ਉੱਥੇ ਲੱਖਾ ਸਦਾਣਾ ਬਲੈਕ ਆ ਮੱਝਾਂ ਦਾ ਵੀ ਵਪਾਰ ਕਰਦਾ ਜੇ ਕਿਸੇ ਦੀ ਮੱਝ ਦਾ 8000 ਮੋਲਾ ਤੇ ਫਲਾਨਾ 60 ਦੇ ਗਿਆ ਉਹ ਬੰਦਾ ਰੋਂਦਾ ਰੋਂਦਾ ਲੱਖੇ ਕੋਲ ਜਾਊਗਾ ਲੱਖੇ ਬਾਈ ਬਾਈ ਲੱਖੇ ਮੇਰੀ ਮੱਝ ਦਾ 60 ਦੇ ਗਿਆ ਬਾਈ ਵੀ ਖਾਰੇ ਲੱਖੇ ਨੇ ਫੋਨ ਕਰਨਾ ਉਹ ਘਾਸੋਂ ਲੱਖਾ ਸਦਾਣਾ ਬੋਲਦਾ ਤੂੰ ਵੀਰ ਕਿਵੇਂ ਮਾਰੇ ਮੱਝ ਦਾ ਆਇਆ ਕਰ ਦੱਸ ਉਹਦਾ ਦੱਸ ਮੈਨੂੰ ਦੇ ਆਈ ਹਾਈ ਹਾਈ ਮਰ ਜੋ ਡੁੱਬ ਕੇ ਮਰ ਜੋ ਉਹ ਜੱਟਾਂ ਦੇ ਮੁੰਡੇ ਹੋ ਕੇ ਉਹ ਤੁਸੀਂ ਮੱਝਾਂ ਦਾ ਵੀ ਵਪਾਰ ਕਰਨਾ ਸ਼ੁਰੂ ਕਰਤਾ ਹੁਣ ਮੱਝਾਂ ਦੇ 10-10 ਹਜ਼ਾਰ ਦਲਾਲੀ ਵੀ ਖਾਣ ਲੱਗ ਗਏ ਸੁਬਾਨ ਅੱਲਾ ਹੁਣ ਤੀਜਾ ਆ ਗਿਆ ਸੁਖਬਾਲ ਖਹਿਰਾ ਇਹ ਵਿਦੇਸ਼ੀ ਢੇਡਾਂ ਦਾ ਵਪਾਰ ਕਰਦਾ ਇਹਨੂੰ ਵਿਦੇਸ਼ੀਆਂ ਢੇਡਾਂ ਮੰਨਣੀਆਂ ਵਿਦੇਸ਼ਾਂ 'ਚ ਜਾਂਦਾ ਵਿਦੇਸ਼ਾਂ 'ਚ ਜਾ ਕੇ ਇਹ ਫੰਡ ਇਕੱਠਾ ਕਰਦਾ ਖਾਲਿਸਤਾਨ ਦੇ ਨਾਮ ਤੋਂ ਆਪਣੇ ਗੋਜੀਆਂ 'ਚ ਪਾਉਂਦਾ ਚੱਕ ਵੇਚਾ ਲੈ ਇੰਡੀਆ ਨੂੰ ਆ ਜਾਂਦਾ ਫੰਡ ਕੌਣ ਦਿੰਦੇ ਆ ਤੁਹਾਡੇ ਵੱਡੇ ਸਾਡੇ ਅਰਗੇ ਬੇਸਕੂਫ ਜਨਤਾ ਜਿਹੜੇ ਇਹਨਾਂ ਨੂੰ ਫੰਡ ਦੇ ਕੇ ਇਹਨਾਂ ਦੇ ਘਰ ਇਹਨਾਂ ਦੇ ਘਰ-ਬਾਰ ਮਹਿੰਗੀ ਗੱਡੀਆਂ ਸਾਰੇ ਅਸ਼ਪਰਸਤੀ ਤੁਸੀਂ ਕਰਾ ਰਹੇ ਹੋ ਸੋ ਇਹ ਕੌਣ ਹੈ ਬਲੈਕ ਯਾਰ ਇਹ ਵੀ ਬਲੈਕ ਬਲੈਕ ਦਾ ਕੰਮ ਕਰਦਾ ਫੇਰ ਆ ਗਿਆ ਪਰਮਿੰਦਰ ਤੀਨ ਸਾਲ ਪਰਮਿੰਦਰ ਤੀਹਣ ਸਾਲ ਜਿਹੜਾ ਤੀਹਣ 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 ਕਰਦਾ ਫਿਰਦਾ ਰਹਿੰਦਾ ਸੋ ਇਹ ਵੀ ਕੌਣ ਹੈ ਬਲੈਕ ਯਾਰ ਬਲੈਕ ਕਲਸਟਰ ਵਾਲੇ ਇਹ ਸਾਰੇ ਪਹੁੰਚੇ ਸੀ ਉੱਥੇ ਇਕੱਠ ਵਿੱਚ ਜਿੱਥੇ ਲੱਖੇ ਸਿਧਾਨੇ ਨੇ ਭਾਨੇ ਸਿੱਧੂ ਦੇ ਨਾਮ ਤੋਂ ਕੱਟ ਕੀਤਾ ਫਿਰ ਇੱਕ ਨਿੱਕ ਸੁੱਖ ਕਿਸਾਨ ਯੂਨੀਅਨ ਆ ਕੋਈ ਨਿੱਕ ਸੁੱਖ ਨਿੱਕੀ ਮੋਟੀ ਨਿੱਕੀ ਸੁੱਕੀ ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਮ ਤੇ ਜਿਹੜਾ ਫੰਡ ਇਕੱਠਾ ਕੀਤਾ ਸੀ ਠੱਡ ਚ ਪਾ ਕੇ ਖਾ ਗਏ ਤੇ ਡਕਾਰ ਵੀ ਨਹੀਂ ਮਾਰਿਆ ਫਿਰ ਸੀ ਉਥੇ ਅਮਰਤਪਾਲ ਦੇ ਬੰਦੇ ਫਿਰ ਉਥੇ ਦੀਪ ਸਿੰਘ ਦੀ ਫੋਟੋਆਂ ਵੀ ਲੱਗੀਆਂ ਫਿਰ ਅਮਰਤਪਾਲ ਦੇ ਜੈਕਾਰੇ ਲੱਗੇ ਫਿਰ ਖਾਲਸਾਤਨ ਦੇ ਨਾਰੇ ਲੱਗੇ ਸੋ ਮੈਂ ਤੁਹਾਨੂੰ ਕੀ ਆਖਿਆ ਸੀ ਇਹ ਸਾਰੇ ਖਾਲਸਤਾਨੀ ਨੇ ਪਰ ਤੁਸੀਂ ਸੋਚਿਆ ਸ਼ਾਇਦ ਨਨਸੀ ਮਚਾਕ ਕਰਦੀ ਹੈ ਪਾਨਾ ਸਿੱਧੂ ਆ ਭਵਾ ਲੱਖਾ ਸਦਾਣਾ ਇਹ ਅੰਦਰ ਖਾਤੇ ਇਹਨਾਂ ਨੂੰ ਫੰਡ ਆ ਰਹੇ ਆ ਖਾਲਸਤਾਨੀਆਂ ਦੇ ਵੱਲੋਂ ਕਿ ਤੁਸੀਂ ਡਿਕਲੇਅਰ ਨਹੀਂ ਕਰਨਾ ਕਿ ਤੁਸੀਂ ਖਾਲਸਤਾਨ ਵਾਸਤੇ ਕੰਮ ਕਰ ਰਹੇ ਹੋ ਪੰਨੂ ਨੇ ਇੱਕ ਗੱਲ ਆਖੀ ਸੀ ਨਾ ਜੁੱਤਿਆਂ ਵਾਲੇ ਪਾਲਿਸ਼ ਕਾਲਾ ਮੋਲਾ ਗੁਰਪਰਵੰਤ ਪੰਨੂ ਨੇ ਕਿ 26 ਜਨਵਰੀ ਤੋਂ ਬਾਅਦ ਦੇਖਿਓ ਮੈਂ ਪੰਜਾਬ ਚ ਕੀ ਕਰਦਾ ਕਿਦਾਂ ਨਵੇਂ ਯੂਥ ਨੂੰ ਪਰ ਕੰਨਿਆ ਤਾਂ ਕੀ ਕਰਦਾ ਆ ਉਹੀ ਕੰਮ ਹੋ ਰਿਹਾ ਜਨਾਬ ਜੀ ਸਮਝੋ ਗੱਲਾਂ ਇਹ ਉਹੀ ਕੰਮ ਹੋ ਰਿਹਾ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਨਾਮ ਤੋਂ ਦੰਗੇ ਕਰਾਉਣਾ ਯੂਥ ਦੇ ਦਿਮਾਗ ਬੁੱਧੀ ਭ੍ਰਸਟ ਕਰਨਾ ਪਾਨਾ ਸਿੱਧੂ ਲੱਖਾ ਸਧਾਨਾ ਤੇ ਬਾਕੀ ਇਹ ਜਿਹੜੇ ਬਲੈਕਲਿਸਟ ਸੀ ਸੀ ਮਰਜੀਤ ਮਾਨ ਹੋ ਗਿਆ ਸੁਖਪਾਲ ਖੈਰਾ ਹੋ ਗਿਆ ਪਰਮਿੰਦਰ ਢੀਂਸਾ ਹੋ ਗਿਆ ਇਹ ਸਾਰੇ ਬਲੈਕਲਿਸਟ ਉੱਥੇ ਸਟੇਜ ਤੇ ਖੜੇ ਸੀ ਖਾਲਿਸਤਾਨ ਦੇ ਪਰਚਮ ਲਹਿਰਾਇਸਤ ਹਨ ਹਲੇ ਵੀ ਨਹੀਂ ਪਤਾ ਲੱਗਿਆ ਕਿ ਖਾਲਿਸਤਾਨ ਦੀ ਮੂਵਮੈਂਟ ਦਾ ਕੰਮ ਆ ਜੇ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦਾ ਕੰਮ ਹੈ ਆਪੋਜੀਸ਼ਨ ਪਾਰਟੀ ਦਾ ਕੰਮ ਹੈ ਜੀ ਭਾਜਪਾ ਦਾ ਕੰਮ ਹੈ ਜੀ ਕਾਂਗਰਸ ਦਾ ਜਾਂ ਦੂਜਿਆਂ ਦਾ ਕਾਲੀਆਂ ਦਾ ਵੀ ਉਹ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਣ ਦੇ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਚਲੋ ਰਾਜਨੀਤੀ ਹੈ ਯੁਗਾਂ ਯੁਗਾਂ ਤੋਂ ਰਾਜੇ ਮਹਾਰਾਜੇ ਰਾਜਨੀਤੀ ਕਰਦੇ ਆਏ ਆ ਤੇ ਫਿਰ ਉਹੀ ਰਾਜਨੀਤੀ ਅੱਗੇ ਉਹ ਮੈਂ ਚਲਦੀ ਰਹੀ ਤਾਂ ਰਾਜਨੀਤਿਕ ਬਹੁਤ ਔਖੀ ਚੀਜ਼ ਆ ਜਦੋਂ ਕੋਈ ਚੰਗੀ ਸਰਕਾਰ ਆਂਦੀ ਹੈ ਉਹਨੂੰ ਟਿਕਨ ਨਹੀਂ ਦਿੱਤਾ ਜਾਂਦਾ ਉਹਦੀ ਵਜ੍ਹਾ ਕੀ ਆ ਕਿ ਉਹ ਚੰਗੀ ਸਰਕਾਰ ਨੇ ਪੰਜਾਬ ਵਾਸਤੇ ਕੰਮ ਚੰਗੇ ਕਰ ਜਾਣੇ ਆ ਠੀਕ ਆ ਉਸ ਬੰਦੇ ਨੇ ਆ ਕੰਮ ਕਰ ਦੇਣਾ ਸਰਕਾਰ ਦੇ ਬੰਦੇ ਨੇ ਆ ਕੰਮ ਕਰ ਦੇਣਾ ਹੁਣ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਲੈ ਹੀ ਲਿਆ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੇਖੋ ਭਗਵੰਤ ਮਾਨ ਮੈਂ ਅੱਗੇ ਵੀ ਕਹਾਂ ਸੀ ਮੇਰੇ ਕੋਈ ਤਾਏ ਚਾਚੇ ਦਾ ਮੁੰਡਾ ਨਹੀਂ ਨਾ ਹੀ ਮੇਂ ਜ਼ਿੰਦਗੀ ਚ ਭਗਵੰਤ ਮਾਨ ਨੂੰ ਕੋਈ ਮਿਲਿਆ ਨਾ ਨਾ ਹੀ ਪਰਸਨਲ ਕਦੀ ਬਾਈਫেস ਦੇਖਿਆ ਨਾ ਪਰ ਗੱਲ ਇਹ ਹੈ ਵੀ ਜੇ ਭਗਵੰਤ ਮਾਨ ਚੰਗੇ ਕੰਮ ਕਰ ਰਿਹਾ ਤਾਂ ਅਸੀਂ ਪ੍ਰੇਜ਼ ਜ਼ਰੂਰ ਕਰਾਂਗੇ। ਐਮਰਜੈਂਸੀ ਜਿਹੜੀਆਂ ਗੱਡੀਆਂ ਚਲਾਈਆਂ ਪਿੱਕੇ ਸਾਡੇ ਕੈਨੇਡਾ ਚ ਉਹਨੂੰ ਪਿੱਕਾ ਕਹਿੰਦੇ ਆ ਪਿੱਕਾ ਟਰੱਕਸ ਵਾਓ ਮੈਂ ਕਹਿੰਦੀ ਗ੍ਰੇਟ ਜੌਬ ਜਿਹੜਾ ਨੇ ਹਸਪੀਟਲ ਚ ਦਵਾਈਆਂ ਦੀ ਪ੍ਰੋਬਲਮ ਸੀ ਕਿ ਪਰਚੀਆਂ ਲੈ ਕੇ ਜਾਓ ਸਿਵਲ ਹਸਪੀਟਲ ਦਵਾਈਆਂ ਮਿਲਦੀਆਂ ਨਹੀਂ ਸੀ ਕਹਿੰਦੇ ਸੀ ਬਾਹਰੋਂ ਲਓ ਐਂ ਕਰੋ ਉਹ ਡਾਕਟਰ ਵੇਚ ਵਿੱਚ ਖਾ ਜਾਂਦੇ ਸੀ ਉਹ ਤਾਂ ਵੀ ਕਾਬੂ ਕੰਟਰੋਲ ਕਰ ਲਿਆ ਨਵੇਂ ਰੂਲਸ ਲਾਗੂ ਹੋ ਗਏ ਆ 18 ਮਹੀਨੇ ਹੋਈ ਐ ਸਰਕਾਰ ਨੂੰ ਆਏ 16 ਮਾਰਚ ਨੂੰ ਇਹਨਾਂ ਨੂੰ 2 ਸਾਲ ਹੋਣੇ ਆ ਰਾਈਟ ਤੁਸੀਂ ਟਾਈਮ ਤਾਂ ਦੋ ਦੋ ਸਾਚੋ ਬੰਦਾ ਇੰਨਾ ਆਖੇ ਪੰਜਾਬ ਦੇ ਕੰਮ ਹੌਲੀ ਹੌਲੀ ਜਦੋਂ ਤੁਸੀਂ ਵੀ ਕਿਸੇ ਮੰਜ਼ਿਲ ਤੇ ਜਾਣਾ ਹੈ ਤਾਂ ਤੁਸੀਂ ਸਟੈਪ ਵਾਈਜ਼ ਸਟੈਪ ਇਸ ਜਿਹੜੀ ਚੜੋਂਗੇ ਨਾ ਪਹਿਲੀ ਤੋਂ ਦਸਵੀਂ ਤੇ ਛਾਲ ਮਾਰੋਗੇ ਤੇ ਜਦੋਂ ਬੈਲੈਂਸ ਨਾ ਬੜੇ ਲੱਤ ਫਸੂਗੀ ਤੇ ਮੁੜ ਕੇ ਥੱਲੇ ਉਧੇ ਮੋਅ ਕੇ ਡਿੱਗੋਗੇ ਲੱਤਾਂ ਬਾਹਾਂ ਮਾ ਤੜਾਉਂਗੀ ਸੋ ਸਟੈਪ ਵਾਈਜ਼ ਸਟੈਪ ਜ਼ਿੰਦਗੀ 'ਚ ਕੰਮ ਹੁੰਦਾ ਕਾਮਯਾਬੀ ਵੀ ਸਟੈਪ ਵਾਈਜ਼ ਸਟੈਪ ਮਿਲਦੀ ਹੈ ਸ਼ਾਰਟਕਟ ਰਸਤੇ ਨਾਲ ਕਾਮਯਾਬੀ ਨਹੀਂ ਮਿਲਦੀ ਥੋੜੀ ਦੇਰ ਰਸਤੇ ਪੈਸਾ ਤੇ ਖੁਸ਼ੀ ਮਿਲਦੀ ਹੈ ਪਰ ਬਾਅਦ ਜੇਲ੍ਹ ਮਿਲਦੀ ਹੈ ਸੋ ਇਹ ਸਾਰੇ ਬਲੈਕਮੈਲਰ ਉੱਥੇ ਪਹੁੰਚੇ ਹੋਏ ਸੀ ਸਭ ਨੂੰ ਬਲੈਕਮੈਲ ਕਰਨ ਵਾਲੇ ਹੁਣ ਸਵਾਲ ਇਹ ਉੱਠਦਾ ਵੀ ਭਾਰਨਾ ਸਿੱਧੂ ਦੇ ਬੈਂਕ ਅਕਾਊਂਟ ਵੀ ਚੱਕ ਕੇ ਇਤੇ ਜਾਣਗੇ ਕਿੱਥੋਂ ਕਿੱਥੋਂ ਟ੍ਰਾਂਜ਼ੈਕਸ਼ਨ ਪੇਮੈਂਟਾਂ ਹੋਈਆਂ ਉਹਦੇ ਵਿੱਚ ਜਿਹੜੀਆਂ ਗੱਡੀਆਂ ਘਰ ਚ ਖੜੀਆਂ ਸੁਣਿਆ ਵੀ ਇੱਕ ਏਜੰਟ ਕੋ ਜ਼ਬਰਦਸਤੀ ਗੱਡੀ ਲੈਤੀ ਗਈ ਸਾਰਾ ਕੁਝ ਨਿਕਲੂਗਾ ਉਹ ਉਹ ਸਾਡੇ ਪੰਜਾਬ ਦੀ ਧੀ ਜਿਹਦੀ 22 ਕਿੱਲੇ ਪਹਿਲੀ ਭਾਰਨਾ ਸਿੱਧੂ ਨੇ ਨੱਪੀ ਉਹਦੀ ਕੋਠੀ ਤੇ ਕਬਜ਼ਾ ਕੀਤਾ ਤੇ ਆਪਣੇ ਭੈਣ ਨੂੰ ਦਵਾਇਆ ਕਬਜ਼ਾ ਉਸ ਧੀ ਨਾਲ ਤੁਸੀਂ ਸਟੈਂਡ ਕੀਤਾ ਸੋ ਜਿਹੜੇ ਤੁਸੀਂ 5 ਤੋਂ 6000 ਬੰਦੇ ਉੱਥੇ ਭੀੜ 'ਚ ਇਕੱਠੇ ਹੋਏ ਸੀ ਇਹਦਾ ਮਤਲਬ ਤੁਸੀਂ ਇਹ ਸਾਬਤ ਕੀਤਾ ਸਾਰਿਆਂ ਨੇ ਕਿ ਅਸੀਂ ਗਲਤ ਬੰਦੇ ਆ ਤੇ ਅਸੀਂ ਗਲਤ ਕੰਮ ਦਾ ਸਾਥ ਜਿਹੜਾ ਗਲਤ ਕੰਮ ਕਰੂਗਾ ਪੰਜਾਬ 'ਚ ਅਸੀਂ ਉਹਦਾ ਸਾਥ ਦੇਵਾਂਗੇ ਤੁਹਾਡੇ 5-6000 ਬੰਦਿਆਂ ਦੀ ਕੋਈ ਵੋਟ ਕਦੀ ਭਗਵੰਤ ਮਾਨ ਨੂੰ ਨਹੀਂ ਪਈ ਐ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਸੋ ਜੇ ਹੁਣ ਭਾਨਾ ਸਿੱਧੂ ਸੋਦਦਾ ਵੀ ਮੈਂ ਐਮਪੀ ਖੜੂਗਾ ਸੰਗਰੂਰ ਤੋਂ ਓਪਨ ਆਜ਼ਾਦ ਟਿਕਟ ਕਿਸੇ ਅੰਟੀਕਰਤਾ ਦੇਣੀ ਨਹੀਂ ਲਕਸਾਣਾ ਕਹਿੰਦੇ ਮੈਂ ਬਠਿੰਡਿਆ ਹੜ ਜਾਊਂਗਾ ਤੁਸੀਂ ਸੋਚ ਸਕਦੇ ਹੋ ਇਹ ਜਨਤਾ ਨੂੰ ਭਾਵੇਂ ਜ ਮੈਨੂੰ ਲੱਖ ਗਾਲਾਂ ਕੱਢੋ ਲੱਖ ਮਾੜੀ ਆਖੋ ਮੈਂ ਪ੍ਰੈਕਟੀਕਲ ਲੇਡੀ ਮੈਂ ਪ੍ਰੈਕਟੀਕਲ ਗੱਲ ਕਰੂੰਗੀ ਐਸੇ ਗੁੰਡੇ ਬਦਮਾਸ਼ਾਂ ਨੂੰ ਤੁਸੀਂ ਰਾਜਨੀਤੀ ਦੀ ਕੋਸ਼ੀਸ਼ੀਟ ਦਵਾ ਕੇ ਸੋਚੋ ਵੀ ਪੰਜਾਬ 'ਚ ਕਿੰਨੀ ਬਦਮਾਸ਼ੀ ਦੇ ਚਿੱਟੇ ਦਾ ਕੰਮ ਕਿੰਨਾ ਹੋਣਾ ਜਦੋਂ ਮੰਗੂ ਮੱਠ ਨੇ ਉਸ ਬੱਚੇ ਦਾ ਮਰਡਰ ਕੀਤਾ ਗੁਰਦੁਆਰੇ 'ਚ ਉੱਥੋਂ ਤੱਕ ਉੱਤਰ ਨਹੀਂ ਲੱਗੇ ਕੀ ਤੁਸੀਂ ਕਦੀ ਬੰਦੀ ਸਿੰਘਾਂ ਵਾਸਤੇ ਧਰਨੇ ਲਾਏ ਇਹ ਗੱਲ ਮੈਂ ਬਹੁਤ ਪਹਿਲਾਂ ਸਾਡੇ ਗੁਰਦੁਆਰੇ ਚ ਆਖੀ ਸੀ ਕਿ ਤੁਸੀਂ ਖਾਲਿਸਤਾਨ ਦੀ ਮੂਵਮੈਂਟ ਦੇ ਮਗਰ ਪਏ ਹੋ ਖਾਲਿਸਤਾਨ ਖਾਲਸਤਰ ਪਰ ਤਾਂ ਬੰਦੀ ਸਿੰਘ ਛਡਾਏ ਗਏ ਕਿ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਤੁਸੀਂ ਇਦਾਂ ਇਸ ਟਾਈਪ ਦੇ ਧਰਨੇ ਲੱਗੇ ਤੁਸੀਂ ਐਫਰਟਸ ਕੀਤੇ ਉਹਨਾਂ ਨੂੰ ਕਢਾਉਣ ਵਾਸਤੇ ਬਾਹਰ ਨਹੀਂ ਤੁਸੀਂ ਐਫਰਟਸ ਤੇ ਕੀਤੇ ਤੁਹਾਨੂੰ ਆਪਣੇ ਖਾਲਿਸਤਾਨ ਦੀ ਮੂਵਮੈਂਟ ਦੀ ਪਈ ਆ ਪਰ ਜਿਨ੍ਹਾਂ ਨੇ ਤੁਹਾਨੂੰ ਸਾਥ ਦਿੱਤਾ ਹੈ ਖਾਲਿਸਤਾਨ ਦੀ ਮੂਵਮੈਂਟ ਚ ਉਹ ਤਾਂ ਜੇਲ੍ਹਾਂ ਵਿੱਚ ਉਹਨਾਂ ਨੂੰ ਤੁਸੀਂ ਹੱਥ ਕਢਾ ਨਹੀਂ ਸਕਿਆ ਕਿ ਅਮਰਿਤਪਾਲ ਨੂੰ ਤੁਸੀਂ ਇੰਨੇ ਜ਼ੋਰ ਲਾਇਆ ਕਢਾਉਣ ਵਾਸਤੇ ਸਾਰੇ ਪਿੱਛੇ हट ਗਏ ਹਾਂ ਆਪਾਂ ਨੇ ਸਿੱਧੂ ਵਾਸਤੇ ਜੀ ਧਰਨੇ ਲਾਵਾਂਗੇ ਸੀਐਮ ਹਾਊਸ ਦੇ ਬਾਹਰ ਉੱਥੋਂ ਫਿਰ ਪਿਛਵਾੜੇ ਤੇ ਜੁੱਤੀਆਂ ਵੀ ਖਾ ਕੇ ਜਾਵਾਂਗੇ ਸੀਐਮ ਹਾਊਸ ਦੇ ਬਾਹਰ ਇਹ ਸਾਰੇ ਖਾਲਿਸਤਾਨ ਦੀ ਮੂਵਮੈਂਟ ਆ ਇਸ ਮੂਵਮੈਂਟ ਨੂੰ ਅੰਡਰਸਟੈਂਡ ਕਰੋ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਕਿਉਂਕਿ ਆਮ ਆਦਮੀ ਪਾਰਟੀ ਆ ਤੇ ਇਹ ਪਾਰਟੀ ਨੂੰ ਟਿਕਣ ਨਹੀਂ ਦੇਣਾ ਪੰਜਾਬ ਦੇ ਵਿੱਚ ਐਨੀ ਕੁ ਗੱਲ ਤੁਹਾਨੂੰ ਲੋਕਾਂ ਨੂੰ ਸਮਝ ਨਹੀਂ ਆਈ ਤੁਸੀਂ ਕਹਿੰਦੇ ਹੋ ਪੰਜਾਬ ਦਾ ਸੁਧਾਰਕ ਤਾਂ ਹੋਊਗਾ ਭਗਵੰਤ ਮਾਨ ਵਰਗੇ ਬੰਦੇ ਆਏ ਆ ਪੰਜਾਬ ਨੂੰ ਸੁਧਾਰਨ ਬਸ ਤੁਸੀਂ ਟਿਕਣ ਦੇ ਰਹੇ ਹੋ ਤੁਸੀਂ ਕਹਿੰਦੇ ਹੋ ਕਿ ਭਗਵੰਤ ਭਗਵੰਤ 부ਚੜ ਭਗਵੰਤ ਦੇ ਰਾਹ ਚ ਆ ਹੋ ਗਿਆ ਉਹ ਭਗਵੰਤ ਨੇ ਸਾਡੀ ਮਾਸੂਮ ਪੀੜੀ ਅੰਦਰ ਘਰਤੀ ਕਿਉਂ ਕਾਂਗਰਸ ਨੇ ਕਿੰਨੇ ਕਤਿਆ ਕਤਲਾ ਕਤਲੇਆਮ ਕਰਵਾਏ ਸੀ ਕਾਲੀਆਂ ਨੇ ਕਿੰਨੇ ਕਤਲੇਆਮ ਕਰਵਾਏ ਸੀ ਉਦੋਂ ਕਿੱਥੇ ਸੀ ਉਹ ਭਗਵਾਨਤ ਮਾਨ ਨੇ ਕਿਉਂ ਕਤਲੇਆਮ ਤਾਂ ਨਹੀਂ ਕਰਵਾਏ ਜਿਹੜਾ ਬੰਦਾ ਕਾਨੂੰਨ ਦੀ ਲੰਗੜਾ ਕਰ ਰਿਹਾ ਫੋਨ ਤੇ ਲੋਕਾਂ ਨੂੰ ਥਾਟਿੰਗਸ ਦੇ ਰਿਹਾ ਜਾਨ ਤੋਂ ਮਾਰਨ ਦੀ ਧਮਕੀਆਂ ਦੇ ਰਿਹਾ ਬੰਦਾ ਇੰਨਾ ਤਾਂ ਹੁਣ ਕਹਿੰਦੇ ਹੋ ਡਾਕਟਰ ਗੁਰਿੰਦਰ ਰੰਗਰੇਟੇ ਵਾਸਤੇ ਵੀ ਨਾਂਸੀ ਨਹੀਂ ਬੋਲੀ ਹਲੋ ਹੁਣ ਬੋਲਦੀਆਂ ਜੇ ਡਾਕਟਰ ਗੁਰਿੰਦਰ ਰੰਗਰੇਟੇ ਨੇ ਅਸੀਂ ਪਹਿਲੇ ਸਪੋਰਟ ਕਰਦੇ ਸੀ ਬੰਦੇ ਨੂੰ ਪਰ ਜਿਉਂ ਨੇ ਸੱਚੀ ਲਿਖਤ ਦੇ ਵਿੱਚ ਪੋਪਲਸ ਅਫਸਰ ਦੀ ਬੇਟੀ ਨੂੰ ਕੋਈ ਲਿਖਤ ਦੇ ਵਿੱਚ ਫੇਸਬੁੱਕ ਤੇ ਮੈਸੇਜ ਕਰਕੇ ਥ੍ਰੈਟਿੰਗ ਕੀਤੀ ਆ ਇਹ ਵੀ ਸਾਈਬਰ ਕ੍ਰਾਈਮ ਦੇ ਅਕੋਰਡਿੰਗ ਆਂਦਾ ਹੈ ਤੇ ਵੀ ਚਾਰਜ ਲੱਗਦੇ ਜੇ ਤੁਸੀਂ ਫੇਸਬੁੱਕ ਤੇ ਵੀ ਰਿਟਨ ਚ ਕਿਸੇ ਨੂੰ ਮੈਸੇਜ ਭੇਜਦੇ ਹੋ ਇਹ ਨਾ ਸੋਚੋ ਆਈਡੀ ਡੁਪਲੀਕੇਟ ਆ ਨਾ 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 ਸਾਈਬਰ ਕ੍ਰਾਈਮ ਵਾਲੇ ਇੰਡੀਆ ਵਿੱਚ ਸਾਰਾ ਆਈਡੀਆ ਆਈਪੀ ਐਲ ਨੰਬਰ ਸਭ ਕੁਝ ਲੱਭ ਲੈਂਦੇ ਹੋ ਇੱਥੇ ਫਿਰ ਡਾਕਟਰ ਗੁਰਿੰਦਰ ਰੰਗਰੇਟਾ ਗਲਤ ਹੈ ਕਿਸੇ ਵੀ ਧੀ ਨੂੰ ਕਿਸੇ ਦੇ ਵੀ ਭੈਣ ਨੂੰ ਐਦਾਂ ਆਪੱਦਰ ਮੈਸੇਜ ਕਰਨਾ ਨਹੀਂ ਬੰਦਦਾ ਸੀ ਇਸ ਕਾਕੇਮ ਚਾਰਜ ਲੱਗਿਆ ਜੋ ਖਬਰ ਸਾਨੂੰ ਆਈ ਹੈ ਅਸੀਂ ਮੈਸੇਜ ਦੇਖੇ ਨਹੀਂ ਹਲੇ ਤੱਕ ਪਰ ਅਗਰ ਉਹਨੇ ਆਇਆ ਕੀਤਾ ਤਾਂ ਦੈਟਸ ਟੋਟਲੀ ਰੋਂਗ ਮੈਂ ਇਸ ਨੂੰ ਬਿਲਕੁਲ ਐਗਰੀ ਨਹੀਂ ਕਰੂੰਗੀ ਕਿ ਕਿਸੇ ਦੇ ਟਿੱਪਣੀ ਨੂੰ ਲਿਖ ਕੇ ਮੈਸੇਜ ਤੇ ਧਮਕੀ ਦੇਣਾ ਦੈਟਸ ਬੈਡ ਸੋ ਪੰਜਾਬ ਵਾਲਿਓ ਭਗਵਾਨਤ ਮਨ ਅੰਡਰਸਟੈਂਡ ਕਰੋ ਜਿੰਨੇ ਵੀ ਐਮ ਐਲ ਏ ਐਮ ਪੀ ਆ ਸਾਰੇ ਸਟੈਂਡ ਕਰੋ ਕਿਉਂਕਿ ਪੰਜਾਬ ਦਾ ਸੁਧਾਰ ਕੋਰਿਆ ਹੈ ਇਹ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਗੇਮਾਂ ਖੇਡ ਰਿਹਾ ਇਹਨਾਂ ਗੇਮਾਂ ਨੂੰ ਤੁਸੀਂ ਸਾਰੇ ਮੂੰਹ ਤੋੜ ਕੇ ਜਵਾਬ ਦੇ ਸਕਦੇ ਹੋ ਹਿੰਦੂਸਤਾਨ ਜਿੰਦਾਬਾਦ ਭਾਰਤ ਜਿੰਦਾਬਾਦ ਆਨਾ ਸਿੱਧੂ ਤੇਰੀ ਸੋਚ ਤੇ ਪੈਰਾ ਦੇਾਂਗੇ ਧੋਕ ਕੇ ਹੁਣ ਸਾਰੇ ਕਹਿਣਗੇ ਵੀ ਇਹ ਕੀ ਹੋ ਗਿਆ ਨੈਨਸੀ ਤਾਂ ਭਾਨੇ ਦੀ ਸਾਈਡ ਲੈ ਗਈ ਬਿਲਕੁਲ ਜੀ ਲੈਣੀ ਚਾਹੀਦੀ ਹੈ ਜੀ ਪੰਜਾਬ ਦਾ ਮੁੰਡਾ ਹੈ ਪੰਜਾਬ ਦਾ ਪੁੱਤ ਹੈ ਸਾਈਡ ਲੈ ਨਹੀਂ ਪੰਦੀ ਆ ਬਿਲਕੁਲ ਬੰਦ ਗਿਆ ਸੋ ਪਾਣਾ ਸਿੱਧੂ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਸੋ ਇੱਕ ਐਸਾ ਡਾਇਲੋਗ ਹੈ ਜੋ ਕਿਸੇ ਤੇ ਵੀ ਚਪਕਾ ਦਿੰਦੇ ਆ ਦੀਪ ਸਿੰਘ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਫੁਲਾਣੇ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਬਲੈਕਮੇਲਰ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕ ਠੋਕ ਠੋਕੇ ਸੋ ਹਾਂਜੀ ਸਿਮਰਜੀਤ ਮਾਨ ਕਹਿੰਦੇ ਜਿੱਥੇ ਉਹਨਾਂ ਨੇ ਕੱਟ ਕੀਤਾ ਸੀ ਲੱਖੇ ਸਦਾਨੇ ਦੇ ਕੌਣ ਪਹੁੰਚਿਆ ਉੱਥੇ ਸਿਮਰਜੀਤ ਮਾਨ ਡਾਵਾਡੋਲ ਜਿਹਦੇ ਲੱਤਾਂ ਤੇ ਆਪਣਾ ਬੈਲੈਂਸ ਨਹੀਂ ਬੰਨਦਾ ਤੁਰਦਾ ਤੁਰਦਾ ਹੋ ਬੁੜਾ ਆਪ ਇਧਰ ਕਦੀ ਕੰਧਾਂ 'ਚ ਵੱਜਦਾ ਕਦੀ ਮਾਈਕ ਦੇ ਉੱਪਰ ਜੋ ਡਿੱਗਦਾ ਉਹ ਮਾਈਕੀਓ ਦੇ ਮੂੰਹ 'ਚ ਵੱਟ ਜਾਂਦਾ ਉਹ ਆ ਸਿਮਰਜੀਤ ਮਾਨ ਜਿਹੜਾ ਸਭ ਤੋਂ ਵੱਡਾ ਬਲੈਕ ਯਾ ਖਾਲਸਤਾਨੀ ਬਲੈਕ ਯਾ ਜੀਨੇ 5-5 ਲੱਖ ਰੁਪਏ ਲਿੱਤੇ ਸੀ ਲੈਟਰ ਦੇਣ ਦਾ ਲੋਕਾਂ ਨੂੰ ਬਾਹਰ ਭੇਜਣ ਦਾ ਇਹ ਤਾਂ ਸਭ ਰ ਮੇਰੇ ਖਲਾਸਾ ਹੋ ਗਿਆ ਕੌਣ ਆਓ ਬਲੈਕ ਯਾ ਸਿਮਰਜੀਤ ਮਾਨ ਪਾਨਸਿਦੂ ਤੇਰੀ ਸੋਚ ਤੇ ਬਲੈਕ ਯਾ ਨੂੰ ਦਵਾਂਗੇ ਪੈਰਾ ਠੋਕੇ ਉਸ ਤੋਂ ਬਾਅਦ ਆਇਆ ਜੀ ਲੱਖਾ ਸਦਾਣਾ ਲੱਖਾ ਸਦਾਣਾ ਕੌਣ ਬਲੈਕੀਆ ਸਾਰੇ ਬਲੈਕੀ ਇਕੱਠੇ ਹੋਏ ਸੀ ਉੱਥੇ ਲੱਖਾ ਸਦਾਣਾ ਬਲੈਕੀਆ ਮੱਜਾਂ ਦਾ ਵੀ ਵਪਾਰ ਕਰਦਾ ਜੇ ਕਿਸੇ ਦੀ ਮੱਜ ਦਾ 8000 ਮੋਲਾ ਤੇ ਫਲਾਨਾ 60 ਦੇ ਗਿਆ ਉਹ ਬੰਦਾ ਰੋਂਦਾ ਰੋਂਦਾ ਲੱਖੇ ਕੋਲ ਜਾਊਗਾ ਲੱਖੇ ਭਾਈ ਭਾਈ ਲੱਖੇ ਮੇਰੀ ਮੱਜ ਦਾ 60 ਦੇ ਗਿਆ ਭਾਈ 20 ਖਾ ਗਏ ਲੱਖੇ ਨੇ ਫੋਨ ਕਰਨਾ ਉਹ ਗੱਲ ਸੋ ਲੱਖਾ ਸਦਾਣਾ ਬੋਲਦਾ ਤੂੰ ਵੀਰ ਕਿਵੇਂ ਮਾਰੇ ਮੱਜ ਦਾ ਐਂ ਕਰ ਦੱਸ ਉਹਨਾਂ ਦਾ ਦੱਸ ਮੈਨੂੰ ਦੇ ਆਈ ਹਾਈ ਹਾਈ ਮਰ ਜੋ ਡੁੱਬ ਕੇ ਮਰ ਜੋ ਉਹ ਜੱਟਾਂ ਦੇ ਮੁੰਡੇ ਹੋ ਕੇ ਉਹ ਤੁਸੀਂ ਮੱਜਾਂ ਦਾ ਵੀ ਵਪਾਰ ਕਰਨਾ ਸ਼ੁਰੂ ਕਰਤਾ ਹੁਣ ਮੱਜਾਂ ਦੇ 10-10 ਹਜ਼ਾਰ ਦਲਾਲੀ ਵੀ ਖਾਣ ਲੱਗੇ ਸੁਬਹਾਨ ਅੱਲਾਹ ਹੁਣ ਤੀਜਾ ਆ ਗਿਆ ਸੁਖਬਾਲ ਖਹਿਰਾ ਇਹ ਵਿਦੇਸ਼ੀ ਪੇਡਾਂ ਦਾ ਵਪਾਰ ਕਰਦਾ ਇਹਨੂੰ ਵਿਦੇਸ਼ੀਆਂ ਪੇਡਾਂ ਮੁੰਨਣੀਆਂ ਵਿਦੇਸ਼ਾਂ 'ਚ ਜਾਂਦਾ ਵਿਦੇਸ਼ਾਂ 'ਚ ਜਾ ਕੇ ਇਹ ਫੰਡ ਇਕੱਠਾ ਕਰਦਾ ਖਾਲਿਸਤਾਨ ਦੇ ਨਾਮ ਤੋਂ ਆਪਣੇ ਗੋਜੀਆਂ 'ਚ ਪਾਉਂਦਾ ਚੱਕ ਬਚਾ ਲੈ ਇੰਡੀਆ ਨੂੰ ਆ ਜਾਂਦਾ ਫੰਡ ਕੌਣ ਦਿੰਦੇ ਆ ਤੁਹਾਡੇ ਮੱਡੇ ਸਾਡੇ ਵਰਗੇ ਬੇਸਕੂਫ਼ ਜਨਤਾ ਜਿਹੜੇ ਇਹਨਾਂ ਨੂੰ ਫੰਡ ਦੇ ਕੇ ਇਹਨਾਂ ਦੇ ਘਰ ਇਹਨਾਂ ਦੇ ਘਰ-ਬਾਰ ਮਹਿੰਗੀ ਗੱਡੀਆਂ ਸਾਰੇ ਅਸ਼ਪੁਰ